ਹਾਂਜੀ, welcome ਹੈ ਜੀ Sandhu dairy farming ਦੇ ਵਿੱਚ। ਵੀਰ ਜੀ, ਅੱਜ neeli Ravi ਦੀ ਟੌਪ ਕੁਆਲਿਟੀ ਦੂਜੇ ਸੂਏ ਝੋਟੀ ਤੁਹਾਡੇ ਵਾਸਤੇ ਲੈ ਕੇ ਆਏ ਬਈ। ਸੋ ਛੇ ਮਹੀਨੇ ਦੇ ਵੀਰੇ ਚੈੱਕ ਪਾਸ ਆ ਤੇ ਦੁੱਧੋਂ ਹਟੀ ਹੋਈ ਆ ਬਈ। ਤੇ ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਵੀਰੇ neeli Ravi ਦੇ ਸਾਰੇ ਗੁਣ ਪੂਰੇ ਕਰਦੀ ਝੋਟੀ ਤੇ ਬੱਗੀ ਨਾਥ ਆ ਵੀਰੇ, ਟੇਢਾ ਕੱਟ ਜਿਹਨੂੰ ਬਾਹਲਾ ਪਸੰਦ ਕਰਦੇ, ਚਿੱਟੀ ਮਣਕਣੀ ਅੱਖ 'ਚ ਤੇ ਕੁੰਡਾ ਸਿੰਗ। ਸੋ ਜੇ ਕਿਸੇ ਮੇਰੇ ਵੀਰ ਭਰਾ ਨੇ ਖਰੀਦਣੀ ਹੋਵੇ, ਸੰਪਰਕ ਕਰ ਸਕਦੇ ਬਾਈ। ਤੇ ਵੀਰੇ ਮੋਗੇ ਸ਼ਹਿਰ ਦੇ ਵਿੱਚ ਝੋਟੀ ਖੜ੍ਹੀ ਆ। ਬਾਕੀ ਇੱਥੋਂ ਨੇੜੇ ਬਾਘਾ ਪੁਰਾਣਾ ਬਾਈਪਾਸ ਰੋਡ ਤੇ ਨੀਅਰ ਆ ਜਾਊਗਾ ਵੀਰੇ ਗਿੱਲ ਰੋਡ ਸਿਟੀ ਪਾਰਕ, ਉਹਦੇ ਐਂਟਰ ਹੋ ਕੇ ਜਗਦੇਵ ਸਿੰਘ ਗਿੱਲ ਨਗਰ ਦੇ ਵਿੱਚ ਆਪਾਂ ਐਂਟਰ ਹੋ ਗਏ ਜਦੋਂ, ਤੇ ਚੌਥੀ ਗਲੀ ਦੇ ਵਿੱਚ ਘਰ ਆ ਵੀਰ ਬਾਈ ਜੀ ਦਾ। ਤੇ ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰਕੇ, ਝੋਟੀ ਦੇਖ ਕੇ ਤੇ ਆਪਦਾ ਮੁੱਲ ਮੁੱਲ ਕਰਕੇ, ਆਪਦੀ ਤਸੱਲੀ ਕਰਕੇ ਖਰੀਦਣੀ, ਉਹ ਤੁਹਾਡਾ ਕੰਮ ਆ ਬਾਈ। ਬਾਕੀ ਇਹ ਝੋਟੀ ਵੀਰੇ ਫੋਰ ਸੇਲ ਆ, ਸੋ ਜਿਹਨੂੰ ਜੱਚਦੀ ਹੋਵੇ ਉਹੀ ਕਾਲ ਕਰਿਓ ਬਾਈ।